ਸੌਣ ਤੋਂ ਪਹਿਲਾਂ ਰਾਤ ਨੂੰ ਜ਼ਰੂਰ ਖਾਓ ਇੱਕ ਕੇਲਾ, 100 ਤਰ੍ਹਾਂ ਦੀਆਂ ਬਿਮਾਰੀਆਂ ਹੋ ਜਾਣਗੀਆਂ ਦੂਰ। ਜੀ ਹਾਂ, ਅੱਜਕੱਲ੍ਹ ਤਣਾਅ, ਮੋਬਾਈਲ ਫੋਨ ਦੀ ਜ਼ਿਆਦਾ ਵਰਤੋਂ ਅਤੇ ਗੈਰ ਸਿਹਤਮੰਦ ਖਾਣ ਪੀਣ ਦੀਆਂ ਆਦਤਾਂ ਦੇ ਕਾਰਨ ਨੀਂਦ ਦੀਆਂ ਸਮੱਸਿਆਵਾਂ ਆਮ ਹੋ ਗਈਆਂ ਨੇ। ਇਸੇ ਕਰਕੇ ਬਹੁਤ ਸਾਰੇ ਲੋਕ ਦੇਰ ਰਾਤ ਤੱਕ ਨੀਂਦ ਨਾ ਆਉਣ ਦੇ ਕਾਰਨ ਸਾਰਾ ਦਿਨ ਥੱਕਿਆ ਹੋਇਆ ਤੇ ਲੇਜ਼ੀ ਮਹਿਸੂਸ ਕਰਦੇ ਨੇ। ਉਹ ਥੱਕੇ ਹੋਣ ਦੇ ਕਾਰਨ ਜੋ ਕਿ ਨੀਂਦ ਵੀ ਨਹੀਂ ਲੈ ਪਾਉਂਦੇ ਚੱਜ ਨਾਲ ਤੇ ਸਾਰਾ ਦਿਨ ਸੁਸਤੀ ਦੇ ਵਿੱਚ ਰਹਿੰਦੇ ਨੇ। ਜੇਕਰ ਤੁਸੀਂ ਵੀ ਇਸ ਸਮੱਸਿਆ ਤੋਂ ਪੀੜਿਤ ਰਹਿੰਦੇ ਹੋ ਜਾਂ ਫਿਰ ਹੋਰ ਵੀ ਸਰੀਰ ਦੀਆਂ ਕਈ ਸਮੱਸਿਆਵਾਂ ਹੁੰਦੀਆਂ ਨੇ, ਤੇ ਇੱਕ ਖਾਸ ਵੀਡੀਓ ਤੁਹਾਡੇ ਲਈ ਹੈ। ਇਸ ਤੋਂ ਰਾਹਤ ਚਾਹੁੰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ। ਅੱਜ ਅਸੀਂ ਇੱਕ ਕੁਦਰਤੀ, ਸਸਤਾ, ਪ੍ਰਭਾਵਸ਼ਾਲੀ ਹੱਲ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ ਕਿ ਸੌਣ ਤੋਂ ਪਹਿਲਾਂ ਕੇਲਾ ਖਾਣਾ ਬਹੁਤ ਫਾਇਦੇਮੰਦ ਹੋ ਸਕਦਾ ਹੈ। ਕਿਉਂ ਹੋ ਸਕਦਾ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਤੇ ਕੇਲੇ ਖਾਣ ਦੇ ਫਾਇਦੇ ਕਿੰਨੇ ਕੁ ਹੁੰਦੇ ਨੇ, ਉਹ ਵੀ ਇੱਕ ਵਾਰ ਨਜ਼ਰ ਵੀ ਮਾਰ ਲੈਂਦੇ ਆ। ਸਭ ਤੋਂ ਪਹਿਲਾਂ ਗੱਲ ਆਉਂਦੀ ਹੈ ਬਿਹਤਰ ਨੀਂਦ। ਜੀ ਹਾਂ, ਕੇਲੇ ਦੇ ਵਿੱਚ ਜੋ ਕਿ ਟ੍ਰਿਪਟੋਫਨ ਨਾਮਕ ਇੱਕ ਅਮੀਨੋ ਐਸਿਡ ਹੁੰਦਾ ਹੈ, ਜੋ ਸਰੀਰ ਦੇ ਵਿੱਚ ਸੈਰੋਟੋਨਿਨ ਅਤੇ ਮੈਲਾਟੋਨਿਨ ਦੇ ਉਤਪਾਦਨ ਨੂੰ ਵਧਾ ਸਕਦਾ ਹੈ। ਸੌਣ ਤੋਂ ਪਹਿਲਾਂ ਕੇਲਾ ਖਾਣ ਦੇ ਨਾਲ ਸਰੀਰ ਨੂੰ ਆਰਾਮ ਮਿਲਦਾ ਹੈ ਅਤੇ ਡੂੰਘੀ ਨੀਂਦ ਵੀ ਆਉਂਦੀ ਹੈ, ਬਹੁਤ ਚੰਗੀ ਨੀਂਦ ਆਉਂਦੀ ਹੈ। ਇਹ ਇੱਕ ਕੁਦਰਤੀ ਨੀਂਦ ਵਧਾਉਣ ਵਾਲਾ ਜੋ ਕਿ ਤੱਤ ਦੇ ਵਜੋਂ ਕੰਮ ਕਰ ਸਕਦਾ ਹੈ। ਫਿਰ ਆਉਂਦਾ ਹੈ ਪਾਚਨ। ਜੀ ਹਾਂ, ਕੇਲਾ ਇੱਕ ਹਲਕਾ ਅਤੇ ਫਾਈਬਰ ਦੇ ਨਾਲ ਭਰਪੂਰ ਫਲ ਹੈ, ਜੋ ਕਿ ਚੰਗੀ ਪਾਚਨ ਕਿਰਿਆ ਬਣਾਈ ਰੱਖਣ ਦੇ ਵਿੱਚ ਵੀ ਮਦਦ ਕਰ ਸਕਦਾ ਹੈ। ਸੌਣ ਤੋਂ ਪਹਿਲਾਂ ਕੇਲਾ ਖਾਣ ਦੇ ਨਾਲ ਗੈਸ, ਐਸਿਡਿਟੀ ਜਾਂ ਫਿਰ ਪੇਟ ਦੇ ਵਿੱਚ ਭਾਰੀਪਨ ਤੋਂ ਰਾਹਤ ਮਿਲ ਸਕਦੀ ਹੈ। ਪੇਟ ਦੀਆਂ ਸਮੱਸਿਆਵਾਂ ਵਾਲੇ ਲੋਕਾਂ ਦੇ ਲਈ ਕੇਲਾ ਖਾਣਾ ਬੇਹੱਦ ਲਾਭਦਾਇਕ ਸਾਬਤ ਹੋ ਸਕਦਾ ਹੈ। ਫਿਰ ਹੈ ਸਟ੍ਰੈਸ, ਤਣਾਅ। ਜੀ ਹਾਂ, ਕੇਲੇ ਦੇ ਵਿੱਚ ਵਿਟਾਮਿਨ B6 ਹੁੰਦਾ ਹੈ, ਜੋ ਕਿ ਸਕਾਰਾਤਮਕ ਮੂਡ ਬਣਾਈ ਰੱਖਣ ਦੇ ਵਿੱਚ ਵੀ ਕਾਫੀ ਮਦਦ ਕਰ ਸਕਦਾ ਹੈ। ਇਹ ਸਰੀਰ ਦੇ ਵਿੱਚ ਡੋਪਾਮਾਈਨ ਅਤੇ ਸੈਰੋਟੋਨਿਨ ਦੇ ਪੱਧਰ ਨੂੰ ਵਧਾ ਕੇ ਮੂਡ ਨੂੰ ਬਿਹਤਰ ਬਣਾ ਸਕਦਾ ਹੈ, ਜਿਸ ਦੇ ਨਾਲ ਨੀਂਦ ਅਤੇ ਮਾਨਸਿਕ ਸ਼ਾਂਤੀ ਵੀ ਆ ਸਕਦੀ ਹੈ। ਫਿਰ ਆਉਂਦੀ ਹੈ ਸਕਿਨ, ਤੁਹਾਡੀ ਚਮੜੀ। ਕੇਲੇ ਦੇ ਵਿੱਚ ਪਾਏ ਜਾਣ ਵਾਲੇ ਵਿਟਾਮਿਨ ਸੀ, B6 ਅਤੇ ਐਂਟੀਆਕਸੀਡੈਂਟ ਸਰੀਰ ਦੇ ਵਿੱਚ ਕੋਲੇਜਨ ਦੇ ਉਤਪਾਦਨ ਨੂੰ ਵਧਾਉਣ ਦੇ ਵਿੱਚ ਮਦਦ ਕਰ ਸਕਦੇ ਨੇ, ਜਿਸ ਦੇ ਨਾਲ ਸਕਿਨ ਨਰਮ ਅਤੇ ਚਮਕਦਾਰ ਬਣ ਜਾਂਦੀ ਹੈ। ਸੌਣ ਤੋਂ ਪਹਿਲਾਂ ਕੇਲਾ ਖਾਣ ਦੇ ਨਾਲ ਵੀ ਸਿਹਤਮੰਦ ਸਕਿਨ ਬਣਾਈ ਰੱਖਣ ਦੇ ਵਿੱਚ ਵੀ ਕਾਫੀ ਮਦਦ ਤੁਹਾਨੂੰ ਮਿਲ ਸਕਦੀ ਹੈ। ਤਾਂ ਇਹ ਖਬਰ ਤੁਹਾਨੂੰ ਕਿਵੇਂ ਜਿਹੀ ਲੱਗੀ ਹੈ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਪਰ ਜੇਕਰ ਤੁਸੀਂ ਕੇਲੇ ਦੇ ਫਾਇਦੇ ਨਹੀਂ ਜਾਣਦੇ ਜਾਂ ਫਿਰ ਤੁਸੀਂ ਆਂਢ ਗੁਆਂਢ ਦੇ ਵਿੱਚ ਵੀ, ਕਿਉਂਕਿ ਨੀਂਦ ਦੀ ਬਿਮਾਰੀ ਅਕਸਰ ਆਮ ਲੋਕਾਂ ਦੇ ਵਿੱਚ ਦੇਖੀ ਜਾਂਦੀ ਹੈ, ਰਾਤ ਰਾਤ ਤੱਕ ਸਟ੍ਰੈਸ ਲੈਣਾ, ਮੋਬਾਈਲ ਦੀ ਜ਼ਿਆਦਾ ਵਰਤੋਂ ਕਰਨਾ, ਜਿਸ ਕਰਕੇ ਤੁਹਾਡੀ ਪੂਰੀ ਜੀਵਨ ਸ਼ੈਲੀ ਦੇ ਵਿੱਚ ਇਸ ਦਾ ਕਾਫੀ ਪ੍ਰਭਾਵ ਦੇਖਣ ਨੂੰ ਮਿਲਦਾ ਹੈ। ਜੇਕਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਕੇਲਾ ਵੀ ਖਾ ਲੈਂਦੇ ਹੋ, ਤੁਹਾਡੀ ਸਰੀਰ ਦੇ ਵਿੱਚ ਬਹੁਤ ਸਾਰੀਆਂ ਜੋ ਕਿ ਤਬਦੀਲੀਆਂ ਹੋਣਗੀਆਂ। ਪੇਟ ਨਾਲ ਸੰਬੰਧਿਤ ਨੀਂਦ ਦੀ ਬਿਮਾਰੀ ਜਾਂ ਫਿਰ ਸਟ੍ਰੈਸ ਹੁੰਦਾ ਹੈ ਜਾਂ ਫਿਰ ਚਮੜੀ ਨੂੰ ਸਕਿਨ ਕੇਅਰ ਦੇ ਲਈ ਵੀ ਤੁਸੀਂ ਕੇਲੇ ਦੀ ਵਰਤੋਂ ਕਰ ਸਕਦੇ ਹੋ। ਰਾਤ ਨੂੰ ਇੱਕ ਵਾਰ ਕੇਲਾ ਜ਼ਰੂਰ ਖਾਇਆ ਕਰੋ। ਪਰ ਜੇਕਰ ਜਿਹੜੇ ਲੋਕਾਂ ਨੂੰ ਕੇਲੇ ਦੇ ਨਾਲ ਐਲਰਜੀ ਹੁੰਦੀ ਹੈ ਜਾਂ ਫਿਰ ਉਹ ਹੋਰ ਵੀ ਕਈ ਦਵਾਈਆਂ, ਜੋ ਕਿ ਦਵਾਈਆਂ ਦਾ ਇਸਤੇਮਾਲ ਕਰਦੇ ਨੇ, ਤਾਂ ਇੱਕ ਵਾਰ ਡਾਕਟਰ ਦੀ ਸਲਾਹ ਜ਼ਰੂਰ ਲੈ ਲਿਓ।